ਆ ਕਿਆ ਕਰਿਆ? ਸਾਰੇ ਟਾਇਰ ਸਿੱਧੇ ਹੀ ਗੇਰ ਤੇ, ਟਾਇਰ ਤਾਂ ਸਿੱਧੇ ਲਾਤੇ ਅੱਤੜ 'ਚ।
ਤੂੰ ਤਾਇਆ ਵੱਜਣਾ ਇਹਨਾਂ ਨੇ, ਰੱਸਾ ਨਹੀਂ ਪਾਇਆ ਉਹ ਸਾਲਾ।
ਉਹ ਬਿੰਗਾ ਕਰ, ਟਾਇਰ ਚਾਰੇ ਇਕੱਠੇ ਆ,
ਹੈ ਉਹ ਇੱਥੇ ਇੱਟਾਂ ਪਈਆਂ ਯਾਰ, ਇੱਥੇ ਰੋੜੇ ਪਏ ਆ,
ਤਿਰਛਾ ਕਰ। ਖੜੇ ਖੜੇ ਰੱਸਾ ਪਿੱਛੇ ਖੋਲਿਆ ਵਾ ਉਹਨਾਂ ਨੇ।
ਇੱਥੇ ਰੋੜੇ ਪਏ ਆ।
ਹੌਲੀ ਕਰ ਲਾ, ਤਿਰਛਾ ਕਰ ਲਾ, ਹੌਲੀ ਹੌਲੀ ਤਿਰਛਾ ਕਰ, ਤਿਰਛਾ। ਹਾਂ ਬਸ ਚੜਿਆ ਹੋਣਾ ਹੁਣ। ਲੈ ਉਹ ਹੈਵੀ ਡਰਾਈਵਰ ਆ ਚੱਲ, ਇੰਨਾ ਕੁ ਕੰਮ ਤਾਂ
ਰੱਸਾ ਚੱਕ ਲਈ ਮੈਂ।
ਬਾਈਤੀ ਖੜਾ ਦੇ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਬੰਦੇ ਸਾਡੇ ਹੁਣ ਹੋਲੀ ਤੇ ਬਾਅਦ ਪਰ ਗਏ ਆ। ਅੱਜ ਜਗਦੀਪ ਲੈ ਗਿਆ, ਕਹਿੰਦਾ ਪਿਆਜ਼ ਕਢਾਉਣੇ ਆ।
ਅੱਛਾ ਜੀ।
ਕੰਮ ਅੱਧ ਵਿਚਾਲੇ ਰੁਕਿਆ ਵਾ, ਹੁਣ ਚੱਲੂ 2 ਦਿਨ ਤੱਕ।
ਹੂੰ।
ਮੈਂ ਕਿਹਾ ਇੰਨੇ ਤਾਰਾਂ ਹੀ ਖੋਲ ਦਈਏ।
ਹਾਂਜੀ, ਇਹ ਵੀ ਜ਼ਰੂਰੀ ਆ।
ਹਾਂ, ਕਿਉਂਕਿ ਵੀ ਕੱਲ੍ਹ ਨੂੰ ਜਾਂ ਛੱਤ ਦੇਣੀ ਅੰਦਰ ਤਾਰਾਂ ਤੂਰਾਂ ਜਿੰਨੀਆਂ ਹੈਗੀਆਂ ਕੰਮ ਆਉਂਗੀਆਂ ਸਾਰੀਆਂ ਹੀ, ਫਾਇਦਾ ਤਾਂ ਕੋਈ ਹੋਣਾ ਨਹੀਂ ਉਹਨਾਂ ਦਾ, ਨਹੀਂ ਇਹਨਾਂ ਨੇ ਤੋੜ ਦੇਣੀ ਆ ਵਿੱਚ।
ਜੀ। ਹੂੰ। ਹਾਂਜੀ।
ਮੈਂ ਕਿਹਾ ਵੀ ਪਲੱਗ ਪਲੁੱਗ ਕੱਢ ਕੇ, ਤਾਰਾਂ ਕੱਢ ਕੇ ਆਪਣੀਆਂ ਇੱਕਣੀ ਬਾਅਦ ਚ ਜੋੜ ਜੂੜ ਪਾ ਕੇ ਕੰਮ ਆਜੂ ਕਿਤੇ,
ਹਾਂਜੀ।
ਨਹੀਂ ਤਾਂ ਜੇ ਕੰਧ ਗੇਰਨੀ ਆ ਫਿਰ ਸਾਰੀ ਖਰਾਬ ਕਰਕੇ ਮੰਨਨੀ ਇਹਨਾਂ ਨੇ।
ਫਿਰ ਸਾਰੀਆਂ ਖਰਾਬ ਹੋ ਜਾਂਦੀਆਂ ਨਹੀਂ ਤਾਂ।
ਉਹੀ ਕਹਿੰਦਾ ਮੌਸਮ ਫੇਰ ਗੜਬੜ ਜਾਈਏ, ਨਾ ਬੱਦਲ ਆ, ਨਾ ਮੀਂਹ ਆ, ਨਾ ਧੁੱਪਾਂ ਏ, ਸਾਰਾ ਕੁਝ ਮਿਕਸ ਹੋਇਆ ਪਿਆ।
ਪਰਸੋਂ ਨੂੰ ਦੱਸਿਆ ਹੋਇਆ ਮੀਂਹ ਥੋੜਾ ਜਿਹਾ ਹੈਗਾ 60% ਆ।
ਉਹੀ ਤਾਂ ਮੈਂ ਦੇਖਦਾ, ਮੈਂ ਜੇ ਪੈ ਲਵੇ ਚੰਗੀ ਗੱਲ ਆ, ਨਹੀਂ ਫਿਰ ਪਾਣੀ ਲਾਈਏ ਕਣਕ ਨੂੰ।
ਹਾਂਜੀ।
ਉਦੋਂ ਦੀ ਕੰਮ ਰੁਕਿਆ ਵਾ ਦੇਖ ਲੈ।
ਹਾਂ, ਬਸ ਉੱਦਣ ਦਾ ਇੰਨੀ ਕੁ ਢੋ ਹੋਈ ਦੀ, ਬਾਕੀ ਉੱਪਰੇ ਰਹਿ ਗਈ, ਉੱਦਣ ਦੇ ਆਏ ਨਹੀਂ ਮੁੜ ਕੇ।
ਉਹੀ ਕਹਿੰਦਾ ਮੈਂ ਖੋਲੀਏ ਦੇਖੀਏ,
ਹਾਂਜੀ।
ਕਰੀਏ ਕੰਮ ਸ਼ੁਰੂ ਸਟਾਰਟਿੰਗ।
ਸਟਾਰਟਿੰਗ ਜੀ, ਸਟਾਰਟਿੰਗ। ਸਟਾਰਟਿੰਗ। ਪਹਿਲਾਂ ਮੇਨ ਸੁੱਚ ਵੀ ਚੱਕਣੀ, ਚੱਕਤੀ।
ਯਾ ਯਾ ਯਾ
ਠੀਕ ਹੈ ਜੀ।
ਦੇਖ ਲੈ, ਇਹਨਾਂ ਨੂੰ ਗਰੀਸ ਲਾਏ ਦਾ ਫਾਇਦਾ ਹੈ ਵੀ ਖਰਾਬ ਨਹੀਂ ਹੁੰਦੇ।
ਇਹ ਤਾਂ ਹੈ ਜੀ।
ਹੁਣ ਐਂ ਸੋਚਦੇ ਤਾਂ ਨਹੀਂ ਫੇਰ ਤੂੜੀ ਵਾਲਾ ਸਿਸਟਮ ਰੋਜ਼ ਨਵਾਂ ਬਦਲੀ ਜਾਂਦਾ, ਜੇ ਢੇੜ ਹੋਇਆ ਨਹੀਂ ਹੈਗਾ।
ਹਾਂਜੀ।
ਕਦੇ ਕਹਿੰਦੇ ਇੱਧਰ ਤੂੜੀ ਵਾਲਾ ਕਰ ਦੇਣਾ, ਉੱਧਰ ਡੰਗਰ ਕਰ ਦੇਣੇ, ਕਦੇ ਕਹਿੰਦੇ ਉੱਧਰ ਪਿੱਛੇ ਡੰਗਰ ਮੂਹਰੇ ਤੂੜੀ ਵਾਲਾ ਕਰ ਦੇਣਾ।
ਹੂੰ।
ਸਲਾਹ ਬਦਲੀ ਜਾਂਦੀ ਹੈ ਹਲੇ ਤਾਂ।
ਇਹ ਤਾਂ ਕੰਧ ਬਚਾ ਲੈਣੀ ਜੇ ਤੂੜੀ ਇੱਧਰ ਕਰਨੀ ਹੋਈ।
ਆਹਲੀ ਜੀ ਠੀਕ ਹੈ।
ਫਿਰ ਇੱਧਰ ਸਾਰੇ ਜੋ ਸਿੱਧੀ ਉਹ ਕਰਕੇ ਇੱਧਰ ਸਾਰੇ ਜੀ ਤੂੜੀ ਆ ਜੂ, ਉਰੇ ਮਸ਼ੀਨ ਆ ਜਾਣੀ ਮੂਹਰੇ।
ਬਸ ਠੀਕ ਹੈ। ਹਾਂਜੀ, ਇੱਥੇ
ਬਾਕੀ ਦੇਖਦੇ ਆ ਹਲੇ ਕਿਹੜੇ ਰਾਜੇ ਦੀ ਪਰਜਾ ਆਉਂਦੀ ਆ,
ਕਿਆ ਪਤਾ ਕਿਆ ਬਣ ਜਣੀ ਸਲਾਹ।
ਉਹੀ ਤਾਂ ਚੱਕਰ ਆ। ਹਲੇ ਕੋਈ ਪਤਾ ਨਹੀਂ ਕਿਆ ਸੈਟਿੰਗ ਹੋਣੀ, ਪਹਿਲਾਂ ਢਾਹ ਤਾਂ ਹੋਵੇ।
ਹਲੇ ਤਾਂ ਸਾਡੇ ਬੰਦੇ ਹੋ ਨਹੀਂ ਆਏ ਢੋਣੇ ਨੂੰ ਨਾਲ।
ਚੱਲ
ਲੱਗੇ ਹੀ ਖੋਲਣ
ਹੁਣ ਵੀ ਆ ਗਿਆ ਮੁੰਡਿਆ।
ਜੀ।
ਦੇਖ ਲੈ ਕਰਨੀ, ਇੱਥੇ ਬਚਪਨ ਬੀਤਿਆ ਤੇਰਾ ਸਾਰਾ, ਤੇਰੇ ਨਾਲ ਕਮਰਾ ਏ।
ਹਾਂਜੀ ਹਾਂਜੀ
ਹੂੰ ਹੈਗਾ ਕਿ ਨਹੀਂ?
ਹਾਂਜੀ
ਉਹੀ ਗੱਲ ਕਰਦਾ ਮੈਨੂੰ। ਪ੍ਰਿੰਟ ਮਾਰੇ ਵਾ ਇੱਕ ਹੀ ਪ੍ਰਿੰਟ ਆ ਚੱਲ। ਹੁਣ ਮੈਂ ਕਿਹਾ ਤਾਰਾਂ ਖੋਲਦੀ ਘੜੀ ਘੜੀ ਤੇ ਕੰਮ ਆਜੂ।
ਹਾਂਜੀ।
ਚੱਲ ਲੋ ਜੀ, ਇੱਕ ਕਮਰੇ ਦੀਆਂ ਤਾਰਤੀਆਂ, ਸਾਰੇ ਪੁਆਇੰਟ ਕਰਤੇ ਖਾਲੀ। ਇੰਨੀ ਧਾਰ ਨਿਕਲਿਆ ਇੱਕ ਕਮਰੇ ਚੋਂ, ਤਾਰ ਹੋ ਗਈ। ਪਲੱਗ ਬਲੁੱਗ ਤਾਰ ਕੇ ਰੱਖ ਲਏ, ਮੈਂ ਕਿਹਾ ਵੀ ਕੰਮ ਆਉਂਗੇ, ਇਹੀ ਤਾਰ ਨੇ ਸਾਰ ਦੇਣਾ ਬਹੁਤ। ਹੁਣ ਚੱਲਦੇ ਆ ਦੂਏ ਕਮਰੇ 'ਚ, ਉੱਧਰ ਦੇਖਦੇ ਕਿੰਨੀਆਂ ਕੁ ਨਿਕਲਦੀਆਂ। ਲਓ ਜੀ, ਅੱਧੇ ਕੁ ਕਮਰੇ ਖਾਲੀ ਹੋ ਗਏ, ਇੰਨੀਆਂ ਕੁ ਤਾਰਾਂ ਨਿਕਲ ਆਈਆਂ। ਆਹ ਤਾਰਾਂ ਰਹਿ ਗਈਆਂ ਫਸੀਆਂ ਵੀ ਵਿੱਚ, ਇਹ ਨਹੀਂ ਨਿਕਲੀਆਂ ਹੈਗੀਆਂ। ਇਹ ਤਾਰਾਂ ਜਿੱਕਣਾ ਪੱਕੀਆਂ ਫਸ ਗਈਆਂ ਹੁੰਦੀਆਂ ਨਾ ਵਿੱਚ ਲੈਂਟਰ ਵਿੱਚ, ਉਹਦੇ 'ਚ ਜਿਹੜਾ ਆਪਣਾ ਲਾਇਆ ਵਾ ਹੁੰਦਾ ਪਾਈਪਾਂ ਪੂਪਾਂ 'ਚ, ਇਹ ਨਹੀਂ ਨਿਕਲੀਆਂ, ਇਹ ਛੱਡਤੀਆਂ ਹੁਣ। ਇਹ ਮੈਂ ਕਿਹਾ ਜਿੱਦਾਂ ਢੇੜੂੰਗਾ ਉਦਣ ਸਹੀ। ਇੱਧਰ ਰਸੋਈ ਦੀਆਂ ਵੀ ਨਿਕਲ ਗਈਆਂ। ਇਹ ਕਮਰੇ ਦੀ ਵਾਰੀ ਆ ਗਈ ਹੁਣ। ਇਹਦੀ ਫਿਟਿੰਗ ਪੁਰਾਣੀ ਆ, ਲੇਕਿਨ ਪਹਿਲਾਂ ਪੁਰਾਣੇ ਜ਼ਮਾਨਿਆਂ 'ਚ ਕਰੀ ਵੀ ਹੁੰਦੀ ਸੀ ਬਾਹਰ, ਉੱਕਣਾ ਕਰੀ ਵੀ ਹੈ ਬਾਹਰ ਫਿਟਿੰਗ। ਹੁਣ ਇਹਨੂੰ ਲੱਗਿਆ ਢੇੜਨ, ਇਹ ਤੇ ਬਾਅਦ ਫਿਰ ਫਾਈਨਲ ਢੇੜ ਦੇਣਾ, ਫਿਰ ਟਾਕੀਆਂ ਦਰਵਾਜ਼ੇ ਖੋਲਾਂਗੇ। ਇੰਨੀਆਂ ਤਾਰਾਂ ਨਿਕਲ ਆਈਆਂ, ਹੋਰ ਨਿਕਲ ਆਉਣੀਆਂ ਹਲੇ। ਚਲੋ ਢੇੜਦੀ ਆ ਜਿਹੜੀਆਂ ਹੈਗੀਆਂ। ਆ ਬੱਲਬ ਦੇਖੇ ਮੈਂ, ਇੱਕ ਫੁੱਟ ਗਿਆ ਮੇਰੇ ਤੇ। ਆਹ ਇਹ 2012 ਦਾ, 4/4/12 ਦਾ, 13 ਸਾਲ ਹੋ ਗਏ। ਇਹ 2010 ਦਾ, 5/4/10, ਇਹਨੂੰ 15 ਸਾਲ ਹੋ ਗਏ। ਲੋ ਇੰਨਾ ਬੱਲਬ ਆ ਕਦੇ ਨਹੀਂ ਚੱਲਦੇ ਆ, ਜਦੇ ਖਰਾਬ ਹੋ ਜਾਂਦੇ ਆ। ਸਾਲ 2 ਸਾਲ ਚੱਲ ਗਏ, ਇਹਨੂੰ 15 ਸਾਲ ਹੋ ਗਏ ਬੱਲਬ ਨੂੰ, 15 ਸਾਲ ਕੱਢ ਗਏ। ਪਿੱਛੇ ਇੱਧਰ ਆਪਣੇ ਪੂਰਾ ਐਨ ਬੜਾ ਚੌਂਕ ਆ, ਇੱਧਰ ਨੂੰ ਆਪਾਂ ਗੇਟ ਕੱਢ ਦੇਣਾ ਇੱਕ। ਲੱਗੇ ਵੇ ਨਿਆਣੇ ਖੇਲਣ ਵਾਲੀਬਾਲ, ਹਾਂ ਕ੍ਰਿਕਟ ਪਿੱਛੇ।
ਵੀਰੇ ਹੋਲੀ ਖੇਡਦੇ ਹੁੰਦੇ ਤੁਸੀਂ?
ਇੱਧਰ ਨੂੰ ਕੀ ਦਰਵਾਜ਼ਾ ਕੱਢ ਦਾਂਗੇ ਐਨ ਵਧੀਆ। ਚਲੋ ਤੇ ਕੱਢ ਦਈਏ ਵੀ ਜਿਹੜਾ ਹੈਗੇ ਟਾਕੀ ਦਰਵਾਜ਼ੇ, ਜਿੰਨਾ ਕੁ ਟਾਈਮ ਲੱਗਦਾ ਲਾਈਏ। ਲਓ ਜੀ, ਸਾਰੀਆਂ ਤਾਰਾਂ ਤੂਰਾਂ ਕੱਢ ਕੇ ਇਕੱਠੀਆਂ ਕਰਕੇ ਰੱਖਤੀਆਂ। ਸੁੱਚਾਂ ਕੱਢ ਲਈਆਂ, ਹੋਲਡਰ ਕੱਢ ਲਏ ਜਿਹੜੇ ਸਹੀ ਤੇ, ਇਹ ਬੋਰਡ ਹੀ ਖਰਾਬ ਆ, ਇਹ ਲੱਗਣੇ ਨਹੀਂ, ਸਿੱਟ ਤੇ ਹੁਣ। ਹੁਣ ਤਰਨੀ ਨੂੰ ਉਡੀਕਦੇ ਆ, ਤਰਨੀ ਆਊ। ਫੇਰ ਆਏ ਤੇ ਅਸੀਂ 12 ਵੱਜ ਗਏ। ਉਹਦੇ ਆਏ ਤੇ ਫਿਰ ਟਾਕੀਆਂ ਖੋਲਾਂਗੇ। ਤਾਰਾਂ ਦੇ ਗੁੱਛੇ ਬਣਾ ਕੇ ਰੱਖਦੇ ਮੈਂ, ਜਿੱਡੀ ਜਿੱਡੀ ਹੈਗੀ ਆ, ਲੋੜ ਹੋਊਗੀ ਆਪਣੀ ਵਰਤੀ ਜਾਊਂਗੇ ਜੇ ਲੋੜ ਪੈਗੀ। ਬਾਕੀ ਹੁਣ ਕਬਾੜ 'ਚ ਸਮਾਨ ਸੁੱਟ ਦੇਣਾ ਜਿਹੜਾ ਹੈਗਾ। ਚਲੋ। ਹੋਰ ਫਿਰ ਕਿੱਦਾਂ?
ठीक है जी।
ਇੱਧਰ ਸਾਲਾ ਸੋਹਣਾ ਕੰਮ ਖਿੱਚਿਆ ਵਾ, ਆਪਣੇ ਕੀ ਨਹੀਂ ਕੁਝ ਵੀ ਨਹੀਂ ਤੇ ਗੁੜ ਦੇ।
ये मोटा कख है।
ਆਪਣੇ ਬਰੀਕ ਤਾਂ।
अपना ढीला था। ये गुल्ली डंडा है। हाँ। अधे अधे पर छोड़ देता है। उधर थोड़ा लरम है।
ਨਰਮ ਉਧਰ?
हाँ।
ਚੱਲਦਾ ਵਧੀਆ।
हाँ, गुड़ाई तो इसको लिए अच्छा है। अगर 2-3 दिन खर जाता है, कह रहा हो।
ਉਹ ਤਾਂ ਫਿਰ ਹੈ ਹੀ ਆ।
हाँ।
ਛੇ ਜਣੇ ਆ, ਹੈਂ?
छह जने।
ਕਿੰਨੀਆਂ ਦਿਹਾੜੀਆਂ ਲੱਗ ਜੂ?
तीन तो जरूरे लग जाएगा, हाँ, और आज के छड़ के।
ਹਾਂ, ਤਿੰਨ ਤਾਂ।
क्यों, आधी आधी पर है।
ਉਧਰ ਕੱਖ ਵੀ ਜ਼ਿਆਦਾ।
इधर कख भी ज्यादा है।
ਚੱਲ।
कख ज्यादा। कख है, मोटे कख है।
ਤੇ ਕੱਲ੍ਹ ਨੂੰ ਛੁੱਟੀ?
कल छुट्टी, कल होली मनाना है।
ਲੈ। ਬੁੱਢੇ ਹੋ ਨਾ। ਲੇਟ ਕਰੀ ਜਾਓ ਕੰਮ।
कल होली है तो कल तो छुट्टी करना ही पड़ेगा।
ਚੱਲ ਕੋਈ ਨਹੀਂ, ਦੇਖਦੇ ਆ ਕਿਆ ਬਣਦਾ।
हाँ।
ਚੱਲ ਠੀਕ ਆ, ਗੁੱਡ।
वहाँ ही रहेगा, ਤੈਨੂੰ ਲੈ ਕੇ ਹੀ ਆਊਗਾ ਫਿਰ।
ਇਹਨੂੰ ਕਿੰਨਾ ਮਰਜ਼ੀ ਖੌਰੂ ਪਾਈ ਜਾ, ਇਹਨੂੰ ਕਿਹੜਾ ਸੁਣਦਾ ਏ। ਸਮਝਾ। ਉਹ ਬੁਲਾ, ਕਿਉਂ ਤਾਂ ਇਹਨਾਂ ਦਾ ਦਿਮਾਗ ਖਾਧਾ ਹੋਇਆ ਹੁਣ ਸੁਣ ਕੇ।
ਅੱਜ
ਆ ਦੇਖ ਲੈ। ਹੋਰ ਫਿਰ?
ਭਾਈ ਸਮਝਦਾ ਏ, ਸਾਰੀ ਸਮਝਦਾ ਹੁਣ।
ਤੇਰਾ ਤਾਂ ਇਸ਼ਾਰੇ ਵੀ ਸਮਝੂਗਾ ਇਹ। ਉਹ, ਤੇਰੇ ਤਾਂ ਇਸ਼ਾਰੇ ਵੀ ਸਮਝੂਗਾ ਇਹ। ਜ਼ਿਆਦਾਤਰ ਇਸ਼ਾਰੇ ਹੀ ਸਮਝਾਏ ਕਰ ਤੂੰ ਇਹਨੂੰ। ਇਸ਼ਾਰੇ ਬਹੁਤ ਛੇਤੀ ਸਮਝਦਾ ਇਹ। ਨਹੀਂ ਇਹਨੂੰ ਕਿਆ ਦੇਖੀ ਜਾਂਦਾ। ਇਹ ਤਾਂ ਜਦੋਂ ਵਾਰੀ ਆਊਗੀ ਉਦੋਂ ਹੀ ਜਾਣਾ ਹੁਣ। ਕਦ ਆਉਂਦੇ ਘਰ ਨੂੰ?
ਘਰ ਨਹੀਂ ਤਾਂ ਕੱਲ੍ਹ ਛੁੱਟੀ ਹੋ ਗਈ ਹੋਲੀ ਦੀ। ਕੱਲ੍ਹ ਹੋਲੀ ਛੁੱਟੀ ਹੋ ਗਈ ਨਾ।
ਆ ਬੋਲੇ ਦਾ ਬੈਡਰੂਮ ਹੈ।
ਹਾਂ।
ਮੱਛਰਦਾਨੀ ਲਾਤੀ। ਲਾਈ ਗੰਨਿਆਂ ਪਰੇ ਆ।
ਕਾਹਨੂੰ ਕਹਿੰਦੇ ਕਿ ਮੈਂ ਡੰਡੇ ਵੱਢ ਰਹੀ ਯਾਰ।
ਹਾਂ।
ਪਪੂਲਰ ਹੁਣੇ ਮੈਂ ਇੱਥੇ ਖੜੇ ਸਾਲੇ ਸਪੋਰਟ ਫੂਡ ਜੀ।
ਉਹ ਤਾਂ ਲਾਈ ਨਹੀਂ, ਦੇਖ ਲੈ ਤੂੰ ਉਧਰ ਕਹਿੰਦਾ ਮੈਂ ਹੁਣ ਲੱਗਿਆ ਲਾਉਣ।
ਲਾਉਣੇ ਹੀ ਨਹੀਂ ਹੁਣ, ਥੋੜੇ ਹੁਣੇ ਹੀ ਨਹੀਂ।
ਹੋਏ ਹੁਣੇ ਤੇ।
ਹੁਣੇ ਨਹੀਂ।
ਲੈ, ਇਹਨਾਂ ਨੂੰ ਕਿਆ ਹੋਇਆ ਵਾ ਤਾਂ?
ਉਹ ਜ਼ਿਆਦਾ ਨਾ ਹੋਇਆ, ਇਹਨਾਂ ਦੇ ਵਿੱਚ ਦਬ ਜਾਣਾ ਫਿਰ।
ਕਿਹਨੇ?
ਇਹਨਾਂ ਨੇ।
ਪਿਛਲੇ ਸਾਲ ਵਾਲੇ ਚ ਲਾਉਣੇ ਆ। ਫੇਰ ਕੇ ਬੁੱਢੇ ਕੇ ਉਹ ਵੀ ਤਾਂ।
ਲਾ ਦੇਣੇ ਤੇ ਉੱਥੇ ਗਿਆ ਤਾਂ।
ਦੇਖ ਦਿੰਦਾ ਸਵੇਰ ਨੂੰ ਫਿਰ।
ਤੇਰੇ ਕੋਲ ਨਾਲੇ ਤੂੰ ਉੱਧਰ ਲਾਉਣ ਚੱਲਿਆ ਤਾਂ।
ਕਾਹਨੂੰ ਚੱਲਿਆ ਤਾਂ ਲਾਉਣ ਫਿਰ?
ਜਾਂ ਤੂੰ ਕਹਿੰਦਾ ਸ਼ਾਮ ਨੂੰ ਲਾ ਦੇਣੇ ਹਰ ਹਾਲਤ ਵਿੱਚ। ਲੈ।
ਗਈ ਨਹੀਂ ਫਿਰ। ਫਿਰ ਗਈ ਨਹੀਂ।
ਗਿਆ ਹੀ ਨਹੀਂ ਹੈ। ਚੱਲ। ਹੋਰ?
ਬਸ ਵਧੀਆ।
ਓਕੇ ਰਿਪੋਰਟ ਆ?
ਹਾਂ।
ਮੀਂਹ ਮੂੰਹ ਤਾਂ ਲੰਘ ਗਿਆ ਯਾਰ।
ਮੀਂਹ ਲੱਗ ਗਿਆ, ਮੈਂ ਉਹੀ ਚੱਲੇ, ਖਾਲ ਸਵਾਉਣ ਚੱਲੇ ਮੰਡ ਨੂੰ।
ਮੈਂ ਵੀ ਲਾ ਦੇਣਾ ਪਾਣੀ ਪਰਸੋਂ ਨੂੰ, ਹਜੇ 2 ਦਿਨ ਦੇਖਣਾ ਹੋਰ।
ਦੋ ਦਿਨ ਹੋ।
ਜਿਹੜੇ ਹਨੇਰੀ ਜੀ ਦੱਸੀ ਵੀ ਆ ਹਵਾ ਜੀ।
ਬਸ।
ਉਹ ਤੇ ਬਾਅਦ ਫਿਰ ਛੱਡ ਦੇਣਾ।
ਉਹ ਛੱਡ ਦੇਣਾ। ਕਣਕਾਂ ਪਾਣੀ ਮੰਗਦੀਆਂ ਬਾਈ।
ਨਹੀਂ, ਕਣਕਾਂ ਤਾਂ ਮੰਗਦੀਆਂ ਯਾਰ।
ਕੈ ਤਰੀਕ ਤੇ ਪਹਿਲਾਂ ਪਹਿਲਾਂ ਲੱਗਣਾ ਚਾਹੀਦਾ ਇਹ?
ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕੈ ਤਰੀਕ।
ਹਵਾ ਹਵਾ ਨਾ ਚੱਲੇ ਬਾਈ ਬਸ।
ਇਹ ਤੇਰੀ ਕਣਕ 'ਤੇ ਡਿਪੈਂਡ ਹੁੰਦਾ ਬਈ ਕਿੰਨੇ ਕੁ ਪੱਕੀ ਚ ਪਰਸੈਂਟ ਚ ਪੈ ਗਈ। ਜਿਹੜੀ ਹੁਣ ਅਗੇਤੀ ਕਣਕ ਆ, ਉਹਦੇ 'ਚ ਪਾਣੀ ਨਾ ਵੀ ਲੱਗੇ ਤਾਂ ਵੀ ਸਰ ਜਾਣਾ।
ਨਹੀਂ, ਲੱਗਣਾ ਹੀ ਲੱਗਣਾ।
ਜਿਹੜੀ ਜ਼ਿਆਦਾ ਅਗੇਤੀ ਆ ਨਾ, ਉਹਨੂੰ ਕੋਈ ਫਰਕ ਨਹੀਂ, ਪਤਾ ਕਾਹਤੇ? ਉਹ ਚ ਦਾਣਾ ਪ੍ਰੋਪਰ ਬਣ ਲਿਆ, ਫਰਕ ਆ ਉਹਦਾ। ਜਿਹੜੀ ਥੋੜੀ ਜਿਹੀ ਕਣਕ ਲੇਟ ਆ, ਉਹਨਾਂ ਉਹਦਾ ਥੋੜਾ ਜਿਹਾ ਫਰਕ ਆ। ਹੁਣ ਜਿਹੜੀ ਗੰਨੇ ਵਾਲੀਆਂ ਸਾਡੀਆਂ, ਉਹ ਜਮੀ ਛੋਟੀਆਂ।
ਉਹਨਾਂ ਤਾਂ ਲੱਗਣੀ।
ਠੀਕ ਆ, ਹੁਣ ਜਿਹੜੀ ਬੂਟਿਆਂ ਵਾਲੀ ਦੀ ਤੇਰੀ ਜਿੱਕਣਾ ਆਹ, ਇਹ ਵੀ ਲੇਟ ਤੀ। ਹੈਗੀ ਤੀ ਕਿ ਨਹੀਂ ਲੇਟ ਇਹ? ਹੁਣ ਜਿਹੜੀ ਤੇਰੀ ਦੂਈਆਂ ਕਣਕ ਆ, ਉਹ ਜ਼ਿਆਦਾ ਅਗੇਤੀਆਂ ਐ। ਇਹ ਚੀਜ਼ ਦਾ ਫਰਕ ਸਭ ਤੋਂ ਜ਼ਿਆਦਾ।
ਲਾਉਣਾ ਹੀ ਪੈਣਾ ਬਾਈ ਇਹਨਾਂ ਨੂੰ।
ਨਹੀਂ, ਪਾਣੀ ਤਾਂ ਲੱਗਣਾ, ਹਲੇ ਦਿਨ ਬਹੁਤ ਆ, ਹਲੇ ਮਹੀਨਾ ਪਿਆ।
ਧਰਤੀ ਸੁੱਕੀ, ਅਸੀਂ ਸਪਰੇਅ ਕਰੀ ਅੱਜ, ਸੁੱਕੀ ਪਈ ਹੈ।
ਇੱਕ ਮਹੀਨਾ ਪਿਆ ਹਲੇ।
ਤੈਨੂੰ ਮੈਂ ਦੱਸਦਾ, ਸਪਰੇਅ ਕਰੀ ਅਸੀਂ।
ਹਾਂ, ਹਾਂ।
ਸੁੱਕੀ ਪਈ ਹੈ। ਹੁਣ ਕਰਕੇ ਹੀ ਆਏ ਆ ਜਾਂ।
ਉਹੀ ਦੱਸਦਾ ਵੀ ਤੈਨੂੰ ਇੱਕ ਮਹੀਨਾ ਪਿਆ ਜੇ ਪ੍ਰੋਪਰ। ਇੱਕ ਮਹੀਨੇ ਤੱਕ ਕਣਕਾਂ ਵੱਢ ਹੋਣੀਆਂ ਸ਼ੁਰੂ ਹੋਣੀਆਂ ਵਿਸਾਖੀ ਨੂੰ।
ਆਹੋ ਫਿਰ।
ਫੇਰ?
ਹੁਣ ਅੱਜ ਵੀ 5-4 ਦਿਨ ਮੈਂ ਪਾਣੀ ਜਿਹਦੇ ਨੂੰ ਲਾਉਣਾ।
ਉਹ ਤਾਂ ਫਿਰ ਹੈ ਹੀ ਆ, ਫਿਰ ਗਾਹਾਂ ਗਾਹਾਂ ਤਾਂ ਲੇਟ ਹੋਈ ਜਾਂਦਾ। ਇੱਕ
ਹਵਾ ਫਿਰਨੇ ਵੀ ਡਰ ਰਹਿੰਦਾ।
ਹਵਾ ਹੁਣ ਵੀ ਤੰਗ ਕਰਦੀ ਆ।
ਆਹ ਹਵਾ ਖਾਸ ਨਹੀਂ ਹੈਗੀ।
ਨਹੀਂ, ਇਹ ਤਾਂ ਖਾਸ ਨਹੀਂ, ਕਈ ਵਾਰੀ ਬੁੱਲਾ ਬਹੁਤ ਤਕੜਾ ਹੁੰਦਾ। ਸ਼ਾਮ ਜੀ ਨੂੰ ਦੇਖੀਂ, ਕੱਲ ਕਿੰਨੀ ਸਪੀਡ ਕਾ ਚੱਲੀ ਤੀ। ਇਹ ਨਹੀਂ ਨਾ ਪਤਾ ਲੱਗਦਾ ਹੈਗਾ। ਚੱਲ ਚੱਲ, ਇਹ ਤਾਂ ਚੱਲੀ ਜਾਣਾ ਜਿਹੜਾ ਕੰਮ ਧੰਦਾ ਹੈਗਾ।
ਮਕਾਨ ਤਾਂ ਮੈਂ ਭਾਵੇਂ ਜਾਲੀ ਖੜ ਗਿਆ।
ਅੱਜ ਫਿਰ ਜਗਦੀਪ ਵੀ ਨਹੀਂ ਭੇਜਤੇ?
ਉਹਨੇ ਅੱਛਾ ਗੱਠੇ ਗੁੱਡਣ।
ਗੱਠੇ ਗੁੱਡਣ। ਉਧਰ ਗੁਰਦੁਆਰੇ ਦਾ ਤਾਂ ਨਿਬੜ ਗਿਆ ਤਾਂ।
ਹਾਂ।
ਫਿਰ ਗੱਠੇ ਗੱਡਣ ਕਢਾਉਣ ਨੂੰ ਭੇਜ ਲਿਆ ਅੱਜ ਉਹਨੇ। ਕੱਲ੍ਹ ਨੂੰ ਹੋਲੀ ਆ।
ਉਹ ਤਾਂ ਛੁੱਟੀ ਕਰਨੀ।
ਛੁੱਟੀ ਸਾਰਿਆਂ ਨੇ, ਠੀਕ ਆ।
ਦੁਪਹਿਰੇ ਜੇ ਕਰੂੰਗੇ, ਦੁਪਹਿਰੇ ਨੂੰ।
ਇਹ ਤਾਂ ਕਹਿੰਦਾ ਸਵੇਰ ਦੀ ਕਰ ਲੈਣੀ ਹੈ। ਫੇਰ ਤੇਰਾ ਪਰਸੋਂ ਪਰ ਗਿਆ। ਪਰਸੋਂ ਨੂੰ ਫੇਰ ਉਧਰ ਲਾਉਂਗਾ, ਨਹੀਂ ਇੱਕ ਦੋ ਬੰਦੇ ਲਾਉਂਗਾ ਵਿੱਚ ਤੇ ਮੈਂ ਕਿਹਾ ਮੈਂ ਇੱਕ ਦੋ ਤਾਂ ਦੇ ਦੇ। ਉਹ ਵੀ ਬਾਕੀ ਲਾ ਰੱਖ, ਛੇ ਬੰਦੇ ਆ।
ਆਹੋ। ਆਹੋ, ਦੋ ਲਾ ਰੱਖ ਤੂੰ ਮਕਾਨ ਨੂੰ।
ਉਹ ਖੌਰੂ ਪਾਉਂਦਾ ਯਾਰ, ਅੱਜ ਭੇਜਣੇ ਪਏ ਸਾਰੇ ਹੀ। ਹੁਣ ਦੋ ਰੱਖ ਲੈਣੇ ਪਰਸੋਂ ਤੇ, ਬਾਕੀ ਉਹਨੂੰ ਦੇ ਦੇਣੇ ਚਾਰ। ਦੋ ਕਾ ਚੱਲੀ ਜਾਣਾ ਕੰਮ।
ਆਹੋ।
ਬਾਕੀ ਤੇ ਗੁੱਡੀ ਜਾਊਂਗੇ ਉੱਥੇ ਗਿਆ।
ਫਾਲੇ ਬਹੁਤ ਲੋਟ ਲੱਗਦੇ ਵੀ ਆ।
ਇਹ ਆ ਵਾਹੁਣ ਲੱਗਿਆ ਵਾ ਤਾਂ ਤੂੰ 855 ਗੱਲ।
ਕੱਲ ਦੇਖਿਆ ਉਹਨਾਂ ਵਾਲੇ ਵਾਹ ਕੇ। ਬਹੁਤ ਵਧੀਆ ਫਾਲੇ ਲੱਗਦੇ।
ਕਿਹਾ ਤਾਂ ਮੈਂ ਜਗਦੀਪ ਨੂੰ, ਮੈਂ ਮਾਰ ਲਾ ਸੌਦਾ।
ਹਾਂ।
ਬਾਕੀ ਪਤਾ ਨਹੀਂ ਹੁਣ।
ਜਗਦੀਪ ਨੇ ਲੈਣੇ ਆ?
ਹੁਣ ਉਹਦੇ ਕੋਲ ਬੜਾ ਟਰੈਕਟਰ ਆ।
ਵਧੀਆ ਰਹੂਗਾ।
ਹੁਣ ਉਹ ਨੌ ਕਾ ਵਾਹੁੰਦਾ।
ਹਾਂ, ਉਹਨਾਂ ਨੂੰ ਫਾਲੇ ਵੇਚ ਦੇਵੇ।
ਮੇਰੇ ਤਾਂ ਚੱਲੀ।
ਸਪਰੇਅ ਵਾਲੇ ਦੂਏ ਆ।
ਹੈਂ?
ਉਹਦੇ ਸਪਰੇਅ।
ਉਹ ਤਾਂ ਬਹੁਤ ਤਗੜੇ ਫਾਲੇ ਆ।
ਉਹਦੇ ਪਾ।
ਸਾਡੇ ਸਾਂਝੇ ਆ ਦੋਹਾਂ ਦੇ।
ਅੱਛਾ, ਸਾਂਝੇ ਆ।
ਨੌ ਫਾਲੇ ਆ ਉਹ।
ਵੀ ਨੌ ਤਾਂ ਕਹਿੰਦਾ ਮੈਂ ਰੱਖ ਲੂੰਗਾ, ਆਹ ਹੋਰ ਲੈ ਲੂੰਗਾ।
ਉਹ ਮੈਂ ਕਿਹਾ ਚੱਲ ਸਾਂਝੇ ਲੈਣੇ, ਸਾਂਝੇ ਲੈ ਲੈ, ਗਾਹਾਂ ਨੂੰ ਜੇ ਟਰੈਕਟਰ ਬਦਲਿਆ ਫੇਰ ਵੀ ਤਾਂ ਬਦਲਣੇ ਹੀ ਪੈਣੇ ਆ।
ਬਦਲਣੇ ਪੈਣੇ।
ਉਹਨਾਂ 'ਚ ਚਲਾਈ ਜਾਂਦੇ ਆ, ਉਹਨੂੰ ਇਹ ਵੀ ਲੈ ਲਾ, ਉਹ ਵੀ ਪਏ ਰਹੂੰਗੇ। ਤੇ ਜਿਹੜਾ ਜੋੜੀ ਜੀ ਕਰਿਆ ਵੇਚ ਦੂੰਗੇ।
ਹੋਰ ਕਿਆ।
ਉਹ 11 ਮੈਂ ਵੀ ਲੈ ਲਾ, ਮੈਂ ਕਿਹਾ 9 ਵੀ ਰੱਖ ਲਾ। 13 ਲੈਣੇ ਮੈਂ ਕਿਹਾ ਤਾਂ ਦੇਖ ਲਾ ਭਾਈ। ਹੁਣ ਉਹਦੇ ਕੋਲ JohnDeere 52 10।
13 ਥੋੜੇ ਬਾਸ ਤੇ ਬਾਹਰ ਹੋ ਜਾਂਦੇ ਆ।
ਤੇਰੇ ਵਾਲੇ ਕਿੰਨੇ ਆ ਉਹ?
13 ਹੈ। ਸੜਕਾਂ ਬਹੁਤ ਗੌਰ ਨਾਲ ਜਾਣੇ ਪੈਂਦੇ ਬਾਈ।
ਉਹ ਤਾਂ ਫਿਰ ਹੈ ਹੀ ਆ।
ਆਏ ਨਾ ਆਏ ਆ ਵੀ ਸਭ ਕੁਝ ਫਸੇ ਨਾ ਜਾਵੇ ਕੁਛ।
ਇਹ ਤਾਂ ਹੈ।
ਜਿਹੜੇ 11 ਇਹ ਫੇਰ ਗਈਆਂ ਉਹਦੇ ਚ ਹੈ।
11 ਤਾਂ ਹੈਗਾ, ਐਂ ਲੱਗਦਾ ਤੇ 11 ਐਂ ਲੱਗਦਾ ਉਹਦੇ ਪੂਰੇ ਛੋਟੇ ਹੁੰਦੇ ਹੂੰ।
ਹਾਂ।
ਜ਼ਿਆਦਾ ਹੀ ਬੜਾ ਫਰਕ ਲੱਗਦਾ ਹੈ ਤਾਂ ਭਲਾ ਕੋਈ ਜ਼ਿਆਦਾ ਨਹੀਂ।
ਹਾਂ, ਦੋ ਫਾਲਾਂ ਦਾ ਹੀ ਫਰਕ ਹੈ।
ਦੋ ਫਾਲਿਆਂ ਦਾ ਹੀ ਆ। ਦੋਵੇਂ ਦੁੱਲੇ ਦੇ ਬਣੇ ਵੇ ਆ। ਇਕੱਠੇ ਹੀ ਬਣੇ ਤੇ?
ਇਕੱਠੇ ਹੀ।
ਉਹ ਤੇਰੇ ਵਾਲੇ ਬਹੁਤ ਕੰਮ ਦੇ ਖੜੇ, ਇਹਦਾ ਰੰਗ ਜੜਾ ਆਤਾ।
ਇਹਦਾ ਬਾਹਰ ਪਏ ਹੋਣੇ ਆ, ਮਸਾਹੀ ਦਾ ਸਾਰੇ ਸਾਂਭ ਕੇ ਰੱਖਦੇ ਆ।
ਉਹੀ ਕਹਿੰਦਾ ਤੇਰੇ ਵਾਲੇ ਦਾ ਸੰਭਾਲ ਆ।
ਸਾਡੇ ਅੰਦਰ ਖੜੇ ਰਹਿੰਦੇ ਤੇ ਹੁਣ ਉਹ ਬਾਹਰੇ ਖੜੇ ਹੋਣੇ।
ਫਰਕ ਆ। ਚੱਲ ਪੁੱਛੂੰਗਾ ਉਹਨੂੰ, ਕਰਾ ਫੋਨ ਆਇਆ ਤਾ ਹਰਸ਼ਵੀਰ ਦਾ।
ਆਹੋ।
ਕਹਿੰਦਾ ਦੇਖ ਲੈ, ਮੈਂ ਪੁੱਛਦਾ ਭਾਈ ਉਹਨੂੰ ਪੁੱਛੂੰਗਾ, ਮੈਂ ਕਿਹਾ ਦੇਖਣਾ ਮੇਰੇ ਕੋਲ ਤਾਂ ਅਜੇ 2 ਸਾਲ ਹੀ ਚੱਲੀ ਜਾਣੇ। ਮੈਂ ਕਿਹਾ ਜੇ ਉਹ ਮੰਨ ਗਿਆ ਤਾਂ ਠੀਕ ਆ, ਨਹੀਂ ਨਾ ਸਹੀ। ਓਏ ਕਿੱਦਾਂ?
ਵਧੀਆ ਜੀ, ਵਧੀਆ, ਠੀਕ ਆ। ਤੁਸੀਂ ਸੁਣਾਓ?
ਲੱਗਿਆ ਵਾ?
ਹੋਰ।
ਕਿੰਨਾ ਕੁ ਰਹਿ ਗਿਆ? ਮੈਂ ਤਾਂ ਅੱਜ ਆਇਆ, ਕੱਲ ਬੰਦੇ ਲੈਣ ਆਏ ਤਾਂ ਉਦਣ। ਨਹੀਂ ਤਾਂ ਆਏ ਨਹੀਂ ਹੋਏ ਇੱਧਰ।
ਲੱਗੇ ਹੋਏ ਆ।
ਤਿੰਨ ਪਰਚੀਆਂ ਹੋ ਜੂ ਹੋਰ।
ਹਾਂ, ਹਾਂ।
ਹੁਣ ਬਾਹਰ ਕੱਢਣਾ।
ਬਾਕੀ ਆਹ ਘੜ ਕੇ ਪਤਾ ਲੱਗ, ਇਹਦੇ ਨਾਲ ਵਜਨ ਨਾਲ ਪਤਾ ਲੱਗ ਜੂ ਕਿੰਨਾ ਹੁੰਦਾ, ਕਿਆ ਬਣਦਾ।
ਕੱਲ ਨੂੰ ਹੋਲੀ ਹੈ ਕਿ ਵਜਨ ਪਾ ਦਿਓ ਅੱਜ ਕਿਤੇ ਹੋਲੀ ਦੇ ਚੌ ਵਿੱਚ।
ਚੌ ਚ ਆ ਇਹ, ਹੋਰ ਕਿਆ ਹੈ?
ਬੱਕਰਾ ਦਿਖਦਾ ਕਿਤੇ ਇਹਨਾਂ ਨੂੰ।
ਚੌ ਚ, ਦੂਏ ਚੌ ਚ ਆ, ਉਹ ਗੱਠੇ ਕੁੱਟਣ ਲੱਗੇ ਉੱਥੇ ਗੰਨਾ। ਉਹ ਚੌ ਚੜਿਆ ਵਾ ਹੋਲੀ ਦਾ ਕੱਲ।
ਕਹਿੰਦੇ ਕੱਲ ਨੂੰ ਛੁੱਟੀ ਕਰਨੀ ਆ ਜੀ, ਛੁੱਟੀ।
ਜਾ ਕੇ ਆਇਆ ਤੂੰ ਉਹਨਾਂ ਕੋਲ?
ਹਾਂ।
ਦੇਖਿਆ ਤਾਂ ਕਿੰਨਾ ਕੁੱਟਦਾ?
ਔਰ ਲੰਘੇ ਤੇ ਚਵੱਚਾ।
ਚਵੱਚਾ ਤਾਂ ਪਹਿਲਾਂ ਹੀ ਲੰਘ ਗਏ ਤਿੰਨ ਵਾਲੀ ਚਾਹ ਤੇ ਪਹਿਲਾਂ।
ਮੈਂ ਉੱਥੇ ਹੀ ਲੱਗੇ ਵੀ ਤੇ ਜੰਮ ਗਏ ਆ, ਚਵੱਚੇ ਵਾਲੀ ਤੇ ਗਾਹਾਂ ਵਾਲੀ ਲਾਈਨ ਚ ਤੇ।
ਤੀਏ 11 ਦੀ ਦੂਈ ਫਾਂਟ ਜਾ ਰਹੀ ਹੈ।
ਮੈਂ ਨਹੀਂ ਇੰਨਾ ਗੌਰ ਕਰਿਆ, ਉੱਥੇ ਲੱਗੇ ਵੇ ਤੇ।
ਇੱਕ ਫਾਂਟ ਹੋਰ ਰਹਿੰਦੀ, ਉਹਦੇ ਨਾਲ ਤੀਆ 11 ਪੂਰਾ ਹੋਇਆ।
ਉਹੀ ਆ, ਇੱਥੇ ਕੱਢ ਕੇ ਖੜਾ ਲਾ ਪੱਕੇ ਪਰ। ਹੁਣ ਤਾਂ ਪਿੱਛੇ ਲਦਾਈ ਜਾਣ ਲੱਗ ਗਈ, ਸਮਾਂ ਪਿੱਛੇ ਨੂੰ ਜਾ ਰਹੇ ਆ।
ਹਾਂ, ਆਹੀ ਰਹਿ ਗਈਆਂ ਮੂਹਰੇ ਵਾਲੀਆਂ ਭਰੀਆਂ।
ਉਹ ਨਾਲੇ ਪਤਾ ਲੱਗੂਗਾ ਵੀ 16 ਦੇ ਟਾਇਰਾਂ 'ਚ ਮੋਟੂ ਗਿਆ ਕਹਿੰਦਾ ਇਹ। ਓ।
ਬਹੁਤ ਤਾਕਤ ਹੈ। ਟਾਇਰ ਨਵੇਂ ਪਵਾਏ ਆ, ਤੁਹਾਨੂੰ ਦਿਖਦੇ ਨਹੀਂ ਚਾਰੇ।
ਟਾਇਰ ਨਵੇਂ ਤਾਂ ਪਵਾਤੇ।
ਬੜੇ ਪਵਾ ਤੇ ਮੂਹਰੇ ਵਾਲੇ।
ਉਹਦੇ ਪਿੱਛੇ ਵਾਲੇ 16 ਦੇ ਪਵਾਤੇ। ਤਾਂ ਕਿਆ ਹੋ ਗਿਆ, ਨਵੀਂ ਜੁੱਤੀ ਪਵਾਤੀ ਇੱਕ ਹੋਰ, ਪੁਰਾਣੇ ਚੇਂਜ ਕਰਤੇ।
उसी के लिए बोला लंबा लंबा टायर दिख रहा है मुझे। पहले तो छोटा दिख रहा था। हाँ।
ਫੱਟਾ ਤੇ ਚੱਕ ਲਓ।
फट्टा ले आएंगे हम लोग।
ਇਹਨੇ ਸਿਰ ਪਰ ਚੱਕ ਲਿਆਉਣਾ। ਭਰੀ ਦੇਖ ਲੈ ਕਿੰਨੀ ਕੁ ਰਹਿ ਗਈ।
100 होगा।
ਹੈਂ? 100 ਹੋਊਗਾ। ਉਰੇ ਖੜਾ ਕੇ ਲੱਦ ਲੂੰਗੇ ਬਾਕੀ। ਟਰੈਕਟਰ ਉੱਚਾ ਲੱਗਦਾ ਬਹੁਤ ਹੁਣ। ਉਹ ਉੱਚਾ ਬਹੁਤ ਲੱਗਦਾ।
ਆ ਕਿਆ ਕਰਿਆ? ਸਾਰੇ ਟਾਇਰ ਸਿੱਧੇ ਹੀ ਗੇਰ ਤੇ। ਟਾਇਰ ਤਾਂ ਸਿੱਧੇ ਲਾਤੇ ਅੱਤੜ 'ਚ।
ਤੂੰ ਤਾਇਆ ਵੱਜਣਾ, ਇਹਨਾਂ ਨੇ ਰੱਸਾ ਨਹੀਂ ਪਾਇਆ ਹੋਇਆ ਸਾਲਾ।
ਉਹ ਵਿੰਗਾ ਕਰ, ਟਾਇਰ ਚਾਰੇ ਇਕੱਠੇ ਆ।
ਹੈ ਉਹ ਇੱਥੇ ਇੱਟਾਂ ਪਈਆਂ ਯਾਰ, ਇੱਥੇ ਰੋੜੇ ਪਏ ਆ,
ਤਿਰਛਾ ਕਰ। ਖੜੇ ਖੜੇ ਰੱਸਾ ਪਿੱਛੇ ਖੋਲਿਆ ਵਾ ਉਹਨਾਂ ਨੇ।
ਇੱਥੇ ਰੋੜੇ ਪਏ ਆ।
ਹੌਲੀ ਕਰ ਲਾ, ਤਿਰਛਾ ਕਰ ਲਾ। ਹੌਲੀ ਹੌਲੀ ਤਿਰਛਾ ਕਰ, ਤਿਰਛਾ। ਹਾਂ, ਬਸ ਚੜ੍ਹੇ ਆਉਣਾ ਹੁਣ। ਲੈ ਓ ਹੈਵੀ ਡਰਾਈਵਰ ਆ, ਚੱਲ ਇੰਨਾ ਕੁ ਕੰਮ ਤਾਂ।
ਰੱਸਾ ਚੱਕ ਲਈ ਮਾਮਾ।
ਬਾਈਕ ਹੀ ਖੜਾ ਦੇ। ਉਹੀ ਤਾਂ ਕਹਿੰਦਾ ਪਰਸੋਂ ਨੂੰ ਸਵੇਰੇ ਚਲੇ ਜਾਈਂ, ਵਧੀਆ ਰਹੂੰਗਾ।
ਆਓ ਦੇਖਦੇ ਆ ਬਾਕੀ ਮੌਕੇ ਨਾਲ।
ਪਤਾ ਕਾਤੇ ਕੱਲੂ ਹੋਲੀ ਕਰਕੇ ਕਿਸੇ ਨੇ ਨਹੀਂ ਘਾੜਨੀ। ਹੁਣ ਦੋ ਪਰਚੀਆਂ ਦੇ ਨੇ ਦੀ ਮਿਸ ਹੋਣੀਆਂ ਕੱਲੂ ਨਹੀਂ, ਦੋ ਪਰਚੀਆਂ ਇਹਨਾਂ ਨੇ ਘਾੜਨੀਆਂ ਦੀਆਂ।
ਹਾਂ ਉਹ ਤਾਂ ਹੈ।
ਇਹ ਤੈਨੂੰ ਮੈਨੂੰ ਐ ਲੱਗਦਾ ਪਰਸੋਂ ਨੂੰ ਵੀ ਨਹੀਂ ਹਿੱਲਣੇ ਹੈਗੇ, ਹਿਲਾਉਣੇ ਪੈਣੇ ਫੜ ਕੇ ਵੀ ਉੱਠ ਖੜੋ ਦਲੀਪ, ਪਰਚੀ ਘਾੜਨੀ ਆ, ਆਈਆਂ ਪਈਆਂ। ਹਾਂ, ਜੇ ਉਤਰੂੰਗਾ ਨਸ਼ਾ ਤਾਂ ਏ। ਮੋਟੂ, ਮੈਂ ਕਿਹਾ ਪਰਸੋਂ ਨੂੰ ਜੇ ਨਸ਼ਾ ਉਤਰੂੰਗਾ ਤਾਂ ਏ, ਕੱਲ ਵਾਲਾ।
2 दिन तक नशा रह जाता है,
ਆ ਦੇਖ, ਉਹ ਇੱਕ ਦਿਨ ਕਹਿੰਦਾ ਤੂੰ ਆ, ਦੋ ਦਿਨ ਕਹਿੰਦਾ, ਆ ਗਿਆ ਕਿ ਨਹੀਂ ਦੋ ਦਿਨ ਪਰ?
ਉਦਣ ਇਹ ਮੈਨੂੰ ਕਹੀ ਜਾਵੇ ਦਲੀਪ, ਕਹਿੰਦਾ
2 दिन तक नशा रहता है।
ਮੈਂ ਤਾਂ ਲਵਲੀ ਕੋਲ ਨੂੰ ਚੱਲਿਆ, ਮੇਰਾ ਢਿੱਡ ਦੁਖਦਾ, ਕਹਿੰਦਾ ਪੈਸੇ ਦੇਈ।
ਹਾਂ
ਮੈਂ ਕਿਹਾ ਚੱਲ ਕੋਈ ਨਾ, ਮੈਂ ਲਵਲੀ ਨੂੰ ਇਹ ਕਰ ਦੂੰਗਾ, ਤੂੰ ਮੈਨੂੰ ਮੈਂ ਆਪੇ ਗੂਗਲ ਪੇ ਕਰ ਦੇਣਾ, ਤੂੰ ਦਵਾਈ ਲੈ ਆ ਉੱਥੇ ਜਾ ਕੇ।
ਹਾਂ,
ਮੈਂ ਦਲੀਪ ਉਹਨੂੰ ਕਿਹਾ ਦੂਏ ਨੂੰ, ਕੌਣ ਤਾਂ ਉਦਣ ਸ਼ੇਖ, ਇਹਦਾ ਭਾਈ ਦੂਆ ਕਿਹੜਾ ਨਾਂ ਉਹਦਾ, ਇੰਦਰ।
ਇੰਦਰ।
ਮੈਂ ਕਿਹਾ ਉਹ ਦਵਾਈ ਲੈਣ ਗਿਆ, ਕਹਿੰਦਾ ਤੈਨੂੰ ਕਿਆ ਪਤਾ ਉਹਦੇ ਕਿਹੜੇ ਕੀੜੇ ਲੜਦੇ ਆ।
ਇਹ ਦੋਹੇ ਮਾਮਾ ਭਾਣਜਾ ਇੱਕੋ ਆ। ਆਹਾ,
ਇਹਦਾ ਪੁੱਛਣਾ, ਇਹਦਾ ਚੀਜ਼ ਆ ਸਾਲੀ।
ਇਹ ਮਾਮਾ ਭਾਣਜਾ ਦੋਹੇ ਇੱਕੋ ਆਈਟਮ ਆ ਇਹ।
ਇਹ ਮੁੱਕਰ ਨਹੀਂ ਦਿੰਦਾ ਮਾਮਿਆਂ ਨੂੰ। ਜਦ ਮਾਮਾ ਵਜਨ, ਹਾਂ ਹਾਂ 110 ਤੇ ਬਾਹਰ, ਮੁੜ ਕੇ ਆਉਣਾ, ਮੁੜ ਕੇ।
ਹਾਂ,
ਉਹ ਹਲੇ ਬੋਲੇ ਨਾ, ਹਾਂ ਮਾਮੇ ਦੱਸ ਫਿਰ, ਹਾਂ ਉਹ ਕਹਿੰਦਾ ਮੁੜ ਕੇ ਆਉਣਾ, ਮੁੜ ਕੇ ਆਉਣਾ। ਸਾਲਾ ਟੋਬੇ ਦਾ ਗਵਾਹ ਡੱਡੂ ਕੋਲੇ ਬੈਠਾ ਹੁੰਦਾ ਇਹ, ਮਾਰੀ ਨਹੀਂ ਆਉਣਾ ਦਿੰਦੇ।
ਸਭ ਤੋਂ ਪਹਿਲਾਂ ਬੋਲਣਾ ਇਹਨੇ, ਹਾਂ ਹਾਂ ਹੋ ਗਿਆ ਸਰਦਾਰ ਜੀ, ਹੋ ਗਿਆ, ਸ਼ਰਤ ਲਾ ਲਓ ਸਰਦਾਰ ਜੀ।
ਹਾਂ
ਬਹੁਤ ਤਮਾਸ਼ੇ ਲਾਉਂਦਾ ਹੈ ਸਾਰਿਆਂ ਨੇ, ਮਾਮੇ ਮਾਮਾ ਮਾਮਾ ਹੀ ਕਰਦਾ ਫਿਰੀ ਜਾਂਦਾ ਬਸ। ਇੱਕ ਨਹੀਂ ਪਤਿਆ ਲੈਂਦਾ ਜਦੇ, ਹੋ ਗਿਆ ਹੋ ਗਿਆ ਹੋ ਗਿਆ। ਆ ਹੁਣ ਵੀ ਤੇਰਾ 255 60 ਭਰੀ ਆ, ਹੁਣ ਦੇਖ ਲਈ ਪੁੱਛ ਕੇ ਕਿੰਨਾ ਆਊਗਾ।
गन्ना तो 110 पूरा थोकमा है।
ਮੈਂ ਕਿਹਾ ਵਧੇ ਨਾ, 110 ਹੋਣਾ ਚਾਹੀਦਾ। ਚੱਲ
अब 2 दिन रखना है तो सुखबे करेगा 4-5 दिन हाँ हाँ, आराम से, गर्मी कितना पड़ रहा
ਨਾ ਨਾ, 2 ਦਿਨ ਨਹੀਂ, 2 ਦਿਨ ਨਹੀਂ। ਅੱਛਾ 2 ਦਿਨ ਚ ਕਿਤੇ ਹੁਣ 5 ਕੁਆਂਟਲ ਸੁੱਕਣ ਲੱਗਿਆ।
ਆ ਗੱਲਾਂ ਸੁਣ ਲੈ ਇਹਦੀਆਂ।
है। अभी जाइए लेकर
2 ਦਿਨ ਤਾਂ ਮੈਂ ਤੁਹਾਨੂੰ ਵੱਡੇ ਨੂੰ ਹੋ ਗਏ ਉਰੇ।
ਨਾ ਐ ਕਰਦੇ ਹੁਣੀ ਕੰਡਾ ਕਰਾ ਲਿਆਉਂਦੇ ਜਾ ਕੇ।
ਚੱਲ ਠੀਕ ਆ, ਆ ਜਾ।
ਫੇ ਪਾਰਟੀ ਕੱਲ ਦੀ ਆ, ਦੇਖ ਲੈ ਫਿਰ, ਨਹੀਂ ਤੇਰੇ ਸਿਰ ਪੈਣੀ ਆ, ਨਹੀਂ ਸਾਡੇ ਸਿਰ ਪੈ ਜੂ।
ਨਹੀਂ ਤੇਰੇ ਕੱਲੇ ਸਿਰ ਪੈਣੀ ਆ ਫੇਰ ਦੇਖ ਲੈ। ਹਾਂ ਮੋਟੂ, ਕਹਿੰਦੀ ਫੇਰ ਤੇਰੇ ਕੱਲੇ ਸਿਰ ਪਾਲਟੀ ਪੈਣੀ ਸਾਰੀ। ਇਹ ਆ ਕਿਤੇ ਗੱਲਾਂ ਆਉਣ ਦਿੰਦਾ ਇਹ ਬਹੁਤ ਜ਼ਿਆਦਾ। ਹੈ ਮਾਮੇ, ਹੈ ਮਾਮੇ। ਚੱਲ ਕੋਈ ਨਹੀਂ, ਪਰਸੋਂ ਨੂੰ ਚਲੇ ਜਾਈਂ, ਪਰਸੋਂ ਨੂੰ ਮੇਰੇ ਹਿਸਾਬ ਨਾਲ ਮਿਲ ਨੇ ਵਿਹਲਾ ਹੋ ਜਾਣਾ। ਜਾਂ ਗੰਨੇ ਨਹੀਂ ਘੜ ਕੇ ਜਾਣਾ ਹੈਗਾ ਕੱਲ੍ਹ ਨੂੰ।
ਉਹੀ ਗੱਲ ਆ।
ਅੱਜ ਦਾ ਦਿਹਾੜੀ ਘੜ ਹੋਣੀ ਆ। ਬਾ ਫੇਰ ਕੀੜੇ ਉੱਠ ਖੜੇ ਇਹਨਾਂ ਦੇ, ਹੋਣੀ ਸਾਝਰੀ ਆ, ਦੇਖ ਲੈ ਜੇ ਨਾਲੇ ਸੂਰਜ ਖੜਾ ਏ।
ਨਹੀਂ, ਉਹਨਾਂ ਨੇ ਸਪੀਡ ਹੌਲੀ ਕਰ ਲੈਣੀ।
ਸਪੀਡ ਨਹੀਂ ਹੌਲੀ ਕਰਨੀ ਉਹਨਾਂ ਨੇ, ਉਹਨਾਂ ਨੂੰ ਆਏਂ ਵੀ ਛੇਤੀ ਖੜਾਉਣਾ ਨਹੀਂ ਵੀ ਉਹ ਕਰੀਏ, ਰਸਤਾ ਘਟਾਈਏ।
ਬੰਦ ਕਢਾਉਣਾ ਏ। 2 ਦਿਨ ਤਾਂ ਫਰਕ ਰਹਿਣਾ।
ਕਹਿੰਦੇ 170 80 ਟਰਾਲੀ ਤਾਂ ਕਰੀ ਫਿਰਦੇ ਹਲੇ ਵੀ।
170 80 ਜੇ ਕੱਲ੍ਹ ਨੂੰ ਰਾਤ ਨੂੰ ਨੰਬਰ ਆਊ ਤੜਕੇ ਨੂੰ ਜਾ ਕੇ।
ਹਾਂ, ਜੇ ਅੱਜ ਹੀ ਜਾਊਂਗਾ ਤਾਂ ਕੱਲ੍ਹ ਨੂੰ ਰਾਤ ਨੂੰ ਆਊਂਗਾ। ਕੱਲ੍ਹ ਨੂੰ ਪਰਸੋਂ ਨੂੰ ਸਵੇਰੇ ਜਾਈਂ, ਤੈਨੂੰ ਕਹਿੰਦਾ ਤਾਂ ਹੈਗਾ।
35 36 ਘੰਟੇ ਲੱਗਣਗੇ ਘੱਟੋ ਘੱਟ 180 ਟਰਾਲੀ ਨੂੰ।
ਹਾਂ, 120 ਨੂੰ 100 ਦਾ 24 ਘੰਟੇ ਲਾ ਦਿੰਦਾ। 100 ਤੇ ਉੱਪਰ, 125 30 ਤੱਕ। ਬਾਕੀ ਦੇਖ ਲੈ ਜਿੱਕਣਾ ਤੈਨੂੰ ਲੋਟ ਆ। ਅੱਜ ਜਾਣਾ।
ਜਾਊਂਗਾ ਤਾਂ ਕੱਲ੍ਹ ਨੂੰ ਹੈ।
ਕੱਲ੍ਹ ਨੂੰ ਜਾਣਾ ਨਹੀਂ, ਪਰਸੋਂ ਨੂੰ ਸਵੇਰੇ ਸਾਝਰੇ ਚਲੇ ਜਾਈਂ।
ਆਹ ਪਰਸੋਂ ਦੇਖ ਲੂੰਗਾ, ਸ਼ਾਇਦ ਸਵੇਰੇ ਹੀ ਜਾਵਾਂ।
ਹੈ ਬਾਈ, ਇਹਨਾਂ ਦੇ ਨਹੀਂ ਟਰੈਕਟਰ ਪਸੰਦ ਆਉਂਦੇ, ਮੈਂ ਜਗਦੀਪ ਜਿਹੜਾ ਮਰਜ਼ੀ ਕਹਿ ਲੈ ਇਹਨੂੰ।
ਇਹ ਤਾਂ ਬੱਚਾ ਦੱਸਦੇ ਆ ਛੋਟੇ ਨੂੰ ਤਾਂ।
ਹਾਂ, ਸਾਡੇ ਵਾਲੇ ਤਾਂ ਬੱਚਾ ਦੱਸਦੇ ਆ। ਹਾਂ।
सर जी।
ਹਾਂ।
ऐसा पीनो ट्रैक्टर लीजिएगा, ठीक है, किसी के पास ना रहना चाहिए, ठीक है?
हाँ।
अब मैं सलाह करूंगा कैसा लेना है।
ਨਾ ਤੂੰ ਸਲਾਹ ਕਦ ਕਰੂੰਗਾ?
पीने के बाद, दारू पीने के बाद। ऐसे सलाह नहीं होता मेरा गाल, ठीक है? खुद ही गाल पिएगा, फिर पता।
ਅੱਛਾ, ਪੈਗ ਲਾ ਕੇ ਸਲਾਹ ਕਰੂੰਗਾ।
हाँ, ਪੈਗ ਲਗਾ ਕੇ ਸਲਾਹ।
ਫੇਰ ਦੱਸੂੰਗਾ ਵੀ ਕਿਹੜਾ ਟਰੈਕਟਰ ਲੈ ਕੇ ਆਉਣਾ ਲੰਬੜਦਾਰ ਇਹ। ਆਹ ਹਰੇਕ ਟਰੈਕਟਰ ਨੂੰ ਬੱਚਾ ਕਹਿ ਦਿੰਦਾ, ਦੱਸ। ਆ 50 ਪਾਵਰ ਨੂੰ ਵੀ ਬੱਚਾ ਹੀ ਦੱਸੀ ਜਾਂਦਾ ਹੈ। ਹੁਣ ਜੇ ਤਾਂ ਜੱਗੇ ਵਾਲਾ ਦੇਖ ਲਿਆ ਨਾ, ਬਾਕੀ ਸਾਰੇ ਬੱਚੇ ਹੋ ਗਏ।
कुछ नहीं, उसे बड़ा लाएंगे।
ਹਾਂ, ਉਹ ਤੇ ਬੜਾ ਹੋਣਾ ਉੱਥੇ। ਉਹ ਤੇ ਬੜਾ ਸਾਲਾ ਇੱਥੇ ਬਾਈਲਾਰਸ ਲਿਆਉਣਾ ਹੁਣ।
ਪੂਰੇ ਕਰਾਉਣਾ ਪੈਣਾ।
ਆ ਬਾਹਰ ਤੇ। ਮੋਟੂ, ਇਹ ਪੈਗ ਲਾ ਕੇ ਦੱਸੂਗਾ ਸਲਾਹ ਕਰਕੇ ਵੀ ਕਿਹੜਾ ਲੈ ਕੇ ਆਉਣਾ। ਆ ਗੱਲਾਂ ਬਹੁਤ ਛੱਡਦਾ। ਇਹ ਸੌਣ ਲੱਗ ਗਿਆ ਹੁਣ, ਬੱਕਰੇ ਦਾ ਟਾਈਮ ਹੋ ਗਿਆ। ਚੱਲ ਚੱਲ, ਰੱਸਾ ਪਾ, ਛੇਤੀ ਕਰ, ਚਲੀਏ।
आ रहा है।
ਦੇਖਦਾ ਲੈ।
दम अभी 2 मिनट सांस लेने दीजिए ना।
ਹਾਂ, सांस लेने दीजिए। ਆਹ ਦੁਆਲੇ ਤੇ ਟੋਟੀ ਚੱਕ ਦੇ ਜਿੰਨੀ ਹੈਗੀ ਆ। ਪਿੱਛੇ ਤਾਂ ਬਹੁਤ ਵਧੀਆ ਲੱਗਦੀ ਲੱਦਣ ਨੂੰ, ਮੂਹਰੇ ਤੇ ਦੇਖ ਲੈ ਕਿਆ ਬਣਾਤਾ ਜਹਾਜ਼।
ਮੂਹਰੇ ਤੇ ਹੋਰੇ ਕੋ ਬਣਾਇਆ ਵਾ।
ਹਾਂ।
ਮੈਨੂੰ ਲਾਲ ਲੱਗਦੀ ਆ।
ਖੜਾਈ ਉਹ ਤਾਂ ਨੀਵੀਂ ਜਗ੍ਹਾ ਇਹ। ਰਾਹ ਤਾਂ ਲੱਗਣੀ ਦੇਤਾ ਸੀ, ਟਰੈਕਟਰ ਕਿੱਥੇ ਖੜਾ, ਟਰਾਲੀ ਕਿੱਥੇ ਆ ਤੇਰੀ? ਲੈ।
ਅੱਜ ਤਾਂ ਉਹੀ ਕੰਮ ਹੋ ਗਿਆ, ਲੱਗਦਾ ਪਿੱਛੇ ਤੇ ਮੂਹਰੇ ਲੱਦੀ। ਦੇਖ ਲਾ।
ਕੰਮ ਵੀ ਉਹੀ ਆ, ਲੰਬੜਦਾਰ ਐਂ ਲੱਗਦੀ ਆ।
ਬੰਦੇ ਨੂੰ ਮਖੌਲ ਕਰਦਾ ਤਾ ਮਿੱਲ 'ਚ। ਉਹਦੀ ਟਰਾਲੀ ਐ ਲੱਗੇ ਪਿੱਛੇ ਤੇ ਮੂਹਰੇ ਨੂੰ ਲੱਦੀ ਵੀ ਹੁੰਦੀ ਆ।
ਅੱਜ ਇਹ ਵੀ ਇਹੀ ਕੋ ਲੱਗਦੀ ਆ।
ਉਹ ਕਰਤਾ ਤੈਂ, ਦੇਖ ਲਾ।
ਉਹ ਪਿੱਛੇ ਕਦੇ ਕਰੇ ਜਾਵਾਂ ਨਾ।
ਖਿੱਚ ਲੈ ਮੂਹਰੇ ਰੱਸਾ। ਦੇਖ ਜਗਦੀਪ, ਪਿੱਛੇ ਤੇ ਉੱਚੀ ਆ।
ਹਾਂ।
ਮੂਹਰੇ ਤੇ ਘੱਟ ਆ। ਮੈਨੂੰ ਲੱਗਦਾ ਵੀ ਅਲਾਲ ਹੋਊ।
ਅਲਾਲ ਹੋਊਗੀ ਟਰਾਲੀ ਪੱਕੀ।
ਇਹ ਰਾਡ ਦੇ ਕਿੱਥੇ ਆ?
ਉੱਥੇ ਟਰੈਕਟਰ ਪਈ ਆ ਪਰਲੇ ਪਾਸੇ।
ਦੇ ਦੇ। ਨਾ ਹੁਣ ਅਸੀਂ ਕਾਹਤੇ ਜਾਂਦਾ? ਓ ਜੇ
ਮੂਹਰੇ ਤੇ ਪਿੱਛੇ ਦੇ ਮੂਹਰੇ ਲੱਦੀ ਹੁੰਦੀ।
ਤਾਂ ਕਿਆ ਹੋਗਾ, ਜੇ ਜੀ ਲੱਦਤੀ ਲੱਦਤੀ, ਹੁਣ ਐਂ ਦੇਖ ਲੈ ਵੀ ਲਾਲ ਨਾ ਹੋਵੇ ਬਸ। ਉਹ ਟਰੈਕਟਰ ਉੱਚਾ ਹੋ ਗਿਆ, ਤਾਂ ਪਿੱਛੇ ਨੂੰ ਨੀਵੀਂ ਲੱਗੀ ਜਾਂਦੀ ਆ। ਟਰੈਕਟਰ ਉੱਚਾ ਹੋਣੇ ਕਰਕੇ। ਬਸ ਕਰੋ ਮੋਟੂ, ਰੱਸਾ ਤੋੜਨਾ। ਫੜ ਰਾਡ ਆਪਣੀ। ਫੱਟਾ ਰਖਾ ਲੈ ਇਹਨਾਂ ਦੇ ਉੱਪਰ।
ਫੱਟਾ ਉੱਪਰ ਪੁੱਠਾ ਕਰ ਦਿਓ।
ਤੋਰ ਦੋ ਫਿਰ। ਤੇਜ਼ ਤੋਰੀਂ, ਨਾਲੇ ਪਿੱਛੇ ਨੀਵੀਂ ਜਗ੍ਹਾ ਹੁਣ। ਕਿਤੇ ਪੈਣਾ ਵਾਂਗੂ ਸਲਿੱਪ ਕੱਢੀ ਜਾਵੇ। ਕੈਨੀ ਲੈ ਜਾ। ਕੈਨੀ ਪਈ ਹੋਣੀ।
ਉਹ ਲਿਆਈ, ਲਿਆਈ। ਆ ਪੰਮੇ ਨੂੰ ਫੜਾ ਦੇ ਸਕੂਟਰੀ ਪਰ।
ਕੱਢ ਲੈ ਬਾਹਰ। ਚੱਲ।